Sirf Ajj de layei February 10th। Mauj Masti. ਸੁਧਾਰ ਵਿੱਚ ਮੌਜ ਮਸਤੀ ਨੂੰ ਲੈ ਕੇ ਸਾਡੇ ਵਿਚਾਰਾਂ ਵਿੱਚ ਕਾਫੀ ਬਦਲਾਵ ਆ ਜਾਂਦਾ ਹੈ। ਬਹੁਤ ਪਹਿਲਾਂ ਤੋਂ ਹੀ ਸਾਡਿਆਂ ਚੋਂ ਬਥੇਰੇ ਇਹ ਮਹਿਸੂਸ ਕਰਨ ਲੱਗੇ ਸੀ ਕਿ ਜਦ ਅਸੀਂ ਨਸ਼ਾ ਕਰਦੇ ਸੀ, ਤਦ ਉਹਨਾਂ ਦਿਨਾਂ 'ਚ ਮੌਜ ਮਸਤੀ ਲੁੱਟਣ ਦੇ ਮਾਮਲੇ ਵਿੱਚ ਸਾਡੇ ਵਿਚਾਰ ਪੁੱਠੇ ਸਿੱਧੇ ਸੀ। ਸਾਡਿਆਂ ਚੋਂ ਕੁਝ ਚੰਗੇ ਕੱਪੜੇ ਪਾ ਕੇ ਨੇੜਲੇ ਕਲੱਬ ਚਲੇ ਜਾਂਦੇ ਸੀ। ਅਸੀਂ ਲੋਕ ਨੱਚਦੇ ਸੀ, ਪੀਂਦੇ ਸੀ ਅਤੇ ਦੂਜੇ ਸਾਰੇ ਨਸ਼ੇ ਲੈਂਦੇ ਰਹਿੰਦੇ ਸੀ, ਜਦ ਤੱਕ ਕਿ ਸਵੇਰ ਦਾ ਸੂਰਜ ਸਿਰੇ ਨਾ ਚੜ੍ਹ ਜਾਵੇ। ਕਈ ਵਾਰ ਸਾਡੇ ਲੋਕਾਂ 'ਚ ਗੋਲੀਬਾਰੀ ਵੀ ਹੋਈ। ਜਿਸ ਨੂੰ ਉਸ ਸਮੇਂ ਅਸੀਂ ਮੌਜ ਮਸਤੀ ਕਹਿੰਦੇ ਸੀ, ਉਸ ਨੂੰ ਹੁਣ ਅਸੀਂ ਪਾਗਲਪਨ ਕਹਿੰਦੇ ਹਾਂ। ਅੱਜ ਮੌਜ ਮਸਤੀ ਦੀਆਂ ਸਾਰੀਆਂ ਧਾਰਨਾਵਾਂ ਬਦਲ ਚੁੱਕੀਆਂ ਹਨ। ਅੱਜ ਸਾਡੇ ਲਈ ਮਜ਼ੇ ਦਾ ਮਤਲਬ ਹੈ ਸਮੁੰਦਰ ਕੰਢੇ ਸੈਰ ਕਰਨੀ, ਡੁੱਬਦੇ ਹੋਏ ਸੂਰਜ ਵਿੱਚ ਡਾਲਫਿਨ ਮਛਲੀਆਂ ਨੂੰ ਖੇਡਦੇ ਹੋਏ ਦੇਖਣਾ, NA ਦੀ ਕਿਸੇ ਪਿਕਨਿਕ 'ਚ ਸ਼ਾਮਲ ਹੋਣਾ ਜਾਂ NA ਦੀ ਕਿਸੇ ਕਨਵੈਨਸ਼ਨ 'ਚ ਪੇਸ਼ ਕੀਤੇ ਜਾ ਰਹੇ ਕਮੇਡੀ ਨਾਟਕ ਨੂੰ ਦੇਖਣਾ। ਇਹੀ ਮੌਜ ਮਜ਼ਾ ਹੈ। ਮੌਜ ਮਜ਼ਾ ਹੈ ਵਧੀਆ ਢੰਗ ਨਾਲ ਵਧੀਆ ਕੱਪੜੇ ਪਹਿਨ ਕੇ, ਵਧੀਆ ਸੱਜ ਧੱਜ ਕੇ ਕਿਸੇ ਖਾਣੇ ਦੇ ਬੁਲਾਵੇ ਵਿੱਚ ਸ਼ਾਮਲ ਹੋਣਾ ਅਤੇ ਕਿਸੇ ਤਰ੍ਹਾਂ ਦੀ ਗੋਲੀਬਾਰੀ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਅਤੇ ਇਸ ਗੱਲ ਤੋਂ ਵੀ ਆਪਣੇ ਆਪ ਨੂੰ ਅੱਡ ਰੱਖਣਾ ਕਿ ਕਿਸ ਨੇ ਕਿਸ ਦੇ ਨਾਲ ਕੀ ਕੀਤਾ, ਕਿੱਦਾਂ ਕੀਤਾ। ਉੱਚ ਸ਼ਕਤੀ ਦੀ ਕਿਰਪਾ ਅਤੇ ਨਾਰਕੋਟਿਕਸ ਐਨੋਨਿਮਸ ਦੀ ਬਦੌਲਤ ਹੀ ਮੌਜ ਮਸਤੀ ਦੇ ਬਾਰੇ ਸਾਡੇ ਵਿਚਾਰ ਬਹੁਤ ਬਦਲ ਗਏ ਹਨ। ਅੱਜ ਜਦ ਅਸੀਂ ਚੜ੍ਹਦੇ ਸੂਰਜ ਨੂੰ ਦੇਖਦੇ ਹਾਂ, ਤਾਂ ਇਹ ਅਕਸਰ ਤਾਂ ਹੀ ਹੋ ਪਾਉਂਦਾ ਹੈ ਕਿਉਂਕਿ ਅਸੀਂ ਪਿਛਲੀ ਰਾਤ ਠੀਕ ਸਮੇਂ ਤੇ ਛੇਤੀ ਹੀ ਆਰਾਮ ਨਾਲ ਸੌਂ ਗਏ ਸੀ। ਇਸ ਕਾਰਨ ਨਹੀਂ ਕਿ ਅਸੀਂ ਸਵੇਰੇ 6 ਵਜੇ ਕਲੱਬ ਛੱਡਿਆ ਹੋਵੇ ਅਤੇ ਸਾਰੀ ਰਾਤ ਨਸ਼ਾ ਕਰਨ ਦੀ ਵਜ੍ਹਾ ਨਾਲ ਸਾਡੀਆਂ ਅੱਖਾਂ ਭਰੀਆਂ ਹੋਣ। ਅਤੇ ਜੇਕਰ ਅਸੀਂ ਨਾਰਕੋਟਿਕਸ ਐਨੋਨਿਮਸ ਤੋਂ ਇਹੀ ਸਭ ਕੁਝ ਲਿਆ ਹੈ, ਤਾਂ ਇਹ ਨਿਸ਼ਚੇ ਹੀ ਬਹੁਤ ਕੁਝ ਹੈ, ਬਥੇਰਾ ਹੈ। ਸਿਰਫ ਅੱਜ ਦੇ ਲਈ ਮੈਂ ਆਪਣੇ ਸੁਧਾਰ ਦਾ ਪੂਰਾ ਪੂਰਾ ਮਜ਼ਾ ਲਵਾਂਗਾ। ਸ਼ੁਭ ਦਿਨ।